ਗੁਰੂ ਅਮਰਦਾਸ ਜੀ ਵੇਲੇ ਜਿਹੜੇ ਉਹਨਾਂ ਦੇ ਆਸ-ਪਾਸ ਸੀਗੇ, ਉਹ ਗੁਰੂ ਅਮਰਦਾਸ ਜੀ ਦੇ ਪੈਰਲਲ ਬਾਣੀ ਲਿਖ ਰਹੇ ਸੀ। ਜਦੋਂ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਾਣੀ ਲਿਖੀ ਗਈ। ਗੁਰੂ ਅਰਜਨ ਸਾਹਿਬ ਦੇ ਬਰਾਬਰ ਉਹਨਾਂ ਦੇ ਵੱਡੇ ਭਰਾ ਪ੍ਰਿਥੀ ਚੰਦ ਨੇ ਆਪਣੇ ਆਪ ਨੂੰ ਗੁਰੂ ਕਹਿਤਾ ਸੀ ਵੀ ਮੈਂ ਗੁਰੂ ਹਾਂ, ਇਹ ਨਕਲੀ ਗੁਰੂ, ਮੈਂ ਅਸਲੀ ਗੁਰੂ। ਇਦੋਂ ਵੱਡਾ ਪਖੰਡ ਹੋ ਸਕਦਾ?
ਅੱਛਾ, ਇਹ ਵੀ ਕੁਛ ਹੋਇਆ।
ਆਪਾਂ ਸਭ ਜਾਣਦੇ ਹਾਂ ਸਿੱਖਾਂ ਦਾ ਕੇਂਦਰ ਆ ਉਹ ਪਹਿਲਾ ਵੱਡਾ ਕੇਂਦਰ ਦਰਬਾਰ ਸਾਹਿਬ। ਦਰਬਾਰ ਸਾਹਿਬ ਕਿੰਨੀ ਸੋਹਣੀ ਇੰਟੈਂਸ਼ਨ ਨਾਲ ਬਣਾਇਆ ਗਿਆ। ਜੇ ਆਪਾਂ ਉਸ ਸਮੇਂ ਦੇ ਹਾਲਾਤਾਂ 'ਚ ਚੱਲ ਜਾਈਏ, ਉਸ ਸਮੇਂ 'ਚ ਚੱਲ ਜਾਈਏ, ਤਾਂ ਉਦੋਂ ਦੌਰ ਕਿਹੋ ਜਿਹਾ ਸੀਗਾ। ਅੱਜ ਜੇ ਮੈਂ ਤੁਹਾਨੂੰ ਕਹਿ ਦਾਂ ਤੁਹਾਡਾ ਕੰਮ ਆ ਸਿਰਫ ਸਾਡੀਆਂ ਦੇਹਲੀਆਂ ਸਾਫ਼ ਕਰਨਾ, ਤੁਸੀਂ ਰੱਬ ਦਾ ਨਾਮ ਨਹੀਂ ਲੈ ਸਕਦੇ, ਤੁਸੀਂ ਨੀਚ ਲੋਕ ਹੋ, ਰੱਬ ਤੇ ਤੁਹਾਡਾ ਹੱਕ ਨਹੀਂ ਹੈ। ਉਹਨਾਂ ਸਮਿਆਂ 'ਚ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਬਣਾਏ, ਚੌ ਵਰਨਾਂ ਕੋ ਸਾਂਝਾ, ਕਿ ਕੋਈ ਵੀ ਆਓ। ਪਖੰਡਵਾਦ ਦੀ ਹੁਣ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਸਕੇ ਭਰਾ, ਵੱਡੇ ਭਰਾ ਪ੍ਰਿਥੀ ਚੰਦ, ਉਹਨਾਂ ਨੇ ਇੱਕ ਨਕਲੀ ਦਰਬਾਰ ਸਾਹਿਬ ਪਿੰਡ ਹੇਅਰ 'ਚ ਬਣਾਇਆ, ਸੇਮ ਕਾਪੀ ਕਰਕੇ। ਲੋਕ ਉੱਥੇ ਜਾ ਕੇ ਪ੍ਰਿਥੀ ਚੰਦ ਨੂੰ ਮੱਥਾ ਟੇਕਦੇ ਸੀ। ਗੁਰੂ ਸਾਹਿਬਾਨਾਂ ਦੇ ਸਮਿਆਂ ਤੇ ਨਹੀਂ ਇਹ ਰੁਕਿਆ। ਉਹਨਾਂ ਨੇ ਇੱਕ ਨਕਲੀ ਦਰਬਾਰ ਸਾਹਿਬ ਪਿੰਡ ਹੇਅਰ 'ਚ ਬਣਾਇਆ, ਸੇਮ ਕਾਪੀ ਕਰਕੇ। ਲੋਕ ਉੱਥੇ ਜਾ ਕੇ ਪ੍ਰਿਥੀ ਚੰਦ ਨੂੰ ਮੱਥਾ ਟੇਕਦੇ ਸੀ। ਗੁਰੂ ਸਾਹਿਬਾਨਾਂ ਦੇ ਸਮਿਆਂ ਤੇ ਨਹੀਂ ਇਹ ਰੁਕਿਆ।